ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਨੇ, ਮੈਂ ਹਾਂ ਸੰਜੀਵ ਲੈਲ। ਦੋਸਤੋ, ਮੌਜੂਦ ਹੈ ਇਸ ਵੇਲੇ ਗੁਰਦੁਆਰਾ ਸ੍ਰੀ ਕਰਮਸਰ ਰਾੜਾ ਸਾਹਿਬ, ਜਿੱਥੇ ਕਿ ਇਸ ਸੰਪਰਦਾਇ ਦੇ ਬਾਨੀ ਸੰਤ ਬਾਬਾ ਈਸਰ ਸਿੰਘ ਮਹਾਰਾਜ ਜੀਆਂ ਦੇ ਜਿਹੜੇ 50ਵੇਂ ਵਰਸੀ ਸਮਾਗਮ ਨੇ ਉਹ ਚੱਲ ਰਹੇ ਸਨ ਤੇ ਇਸ ਸੰਸਥਾ ਦੇ ਮੌਜੂਦਾ ਮੁਖੀ ਸੰਤ ਬਾਬਾ ਬਲਜਿੰਦਰ ਸਿੰਘ ਆਪਣਾ ਪੰਜ ਭੌਤਿਕ ਸਰੀਰ ਆ ਜਿਹੜਾ ਉਹ ਤਿਆਗ ਕੇ ਬ੍ਰਹਮਲੀਨ ਹੋ ਗਏ ਹਨ। ਸੋ ਸਾਡੇ ਨਾਲ ਇਸ ਵੇਲੇ ਜੁੜਦੇ ਨੇ ਸਰਦਾਰ ਗੁਰਦੇਵ ਸਿੰਘ ਲਾਪਰਾਂ ਜੀ, ਜਿਹੜੇ ਕਿ ਸੰਤ ਬਾਬਾ ਜੀਆਂ ਦੇ Classmate ਵੀ ਸਨ। ਸੋ ਇਹਨਾਂ ਨਾਲ ਕਰਦੇ ਹਾਂ ਗੱਲਬਾਤ ਕਿ ਬਚਪਨ ਦੇ ਵਿੱਚ ਸੰਤ ਬਾਬਾ ਬਲਜਿੰਦਰ ਸਿੰਘ ਕਿਹੋ ਜਿਹੇ ਸਨ, ਜਦੋਂ ਪੜ੍ਹਦੇ ਸਨ ਤਾਂ ਕਿੱਦਾਂ ਦੇ ਉਹ ਥਾਟਸ ਰੱਖਦੇ ਸਨ। ਹਾਂਜੀ, ਸਵਾਗਤ ਹੈ ਜੀ ਤੁਹਾਡਾ।
ਸੰਜੀਵ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਤੇ ਤੁਹਾਡੇ ਚੈਨਲ ਦਾ ਧੰਨਵਾਦ। ਸੋ ਵਾਕਿਆ ਹੀ ਅੱਜ ਮਨ ਉਦਾਸ ਹੈ। ਮੇਰੇ ਪਿਛਲਾ ਤਕਰੀਬਨ 45-50 ਸਾਲ ਦਾ ਸਮਾਂ ਰਾੜਾ ਸਾਹਿਬ ਕਾਲਜ ਦੇ ਵਿੱਚ ਜਿਹੜਾ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ ਬਣਾਇਆ ਸੀ, ਉੱਥੇ ਮੈਂ ਤੇ ਮਹਾਂਪੁਰਖ ਬਾਬਾ ਬਲਜਿੰਦਰ ਸਿੰਘ, ਉਦੋਂ ਪ੍ਰੈਪ ਹੁੰਦੀ ਸੀ, ਪ੍ਰੈਪ ਦੇ ਵਿੱਚ ਅਸੀਂ ਇਕੱਠਿਆਂ ਨੇ, ਮੇਰੇ ਖਿਆਲ ਜੇ ਮੈਂ ਗਲਤ ਨਾ ਹੋਵਾਂ, 76 ਦੇ ਵਿੱਚ ਅਸੀਂ 11ਵੀਂ 'ਚ ਇਕੱਠੇ ਪੜ੍ਹਨ ਲੱਗੇ ਸੀ ਔਰ 79-80 ਦੇ ਵਿੱਚ ਇੱਥੋਂ ਅਸੀਂ ਗ੍ਰੈਜੂਏਸ਼ਨ ਕੀਤੀ। ਜਿਹੜੀ ਗੱਲ ਤੁਸੀਂ ਬਾਬਾ ਜੀ ਬਾਰੇ ਪੁੱਛੀ ਆ, ਸੋ ਕਾਲਜ ਦੇ ਵਿੱਚ ਦੇਖੋ ਜਵਾਨੀ ਦਾ ਸਮਾਂ ਹੁੰਦਾ, ਲੇਕਿਨ ਇਹਨਾਂ ਦਾ ਸਮਾਂ ਸ਼ੁਰੂ ਤੋਂ ਹੀ ਮਤਲਬ ਧਾਰਮਿਕ ਪ੍ਰਕਿਰਤੀ ਵਾਲਾ ਸੀ। ਜੇ ਕੋਈ ਪੀਰੀਅਡ ਵਿਹਲਾ ਹੋਣਾ, ਇਹਨਾਂ ਨੇ ਬੈਠ ਕੇ ਮਤਲਬ ਬਾਬਾ ਜੀ ਦੀਆਂ ਗੱਲਾਂ, ਪਾਠ ਦੀ ਮਤਲਬ ਜਪਜੀ ਸਾਹਿਬ ਦਾ ਪਾਠ ਵੀ ਕਰ ਲੈਣਾ। ਸੋ ਸ਼ੁਰੂ ਤੋਂ ਧਾਰਮਿਕ ਖਿਆਲਾਂ ਦਾ ਇਹਨਾਂ ਦਾ ਸੀਗਾ। ਦੂਜੀ ਸਭ ਤੋਂ ਵੱਡੀ ਗੱਲ ਮੈਨੂੰ ਯਾਦ ਆ ਵੀ ਗ੍ਰੈਜੂਏਸ਼ਨ ਤੋਂ ਬਾਅਦ ਇਹਨਾਂ ਨੇ ਪੋਸਟ ਗ੍ਰੈਜੂਏਸ਼ਨ ਵੀ ਕੀਤੀ, ਲੇਕਿਨ ਇੱਥੇ ਆਪਣੇ ਸੰਤ ਮਹਾਂਪੁਰਖ ਬਾਬਾ ਮਹਿੰਦਰ ਸਿੰਘ ਜੀ ਰਾੜਾ ਸਾਹਿਬ ਜਰਗ ਵਾਲੇ, ਉਹਨਾਂ ਦੇ ਮੁੱਖ ਕੀਰਤਨੀਏ ਭਾਈ ਅਮਰੀਕ ਸਿੰਘ ਹੁੰਦੇ ਸੀ, ਉਹਨਾਂ ਦੇ ਨਾਲ ਇਹਨਾਂ ਦਾ ਬਹੁਤ ਪਿਆਰ ਸੀ ਔਰ ਉਹੀ ਉਹਨਾਂ ਨਾਲ ਢੋਲਕ ਦੀ ਮਤਲਬ ਇਹਨਾਂ ਨੇ ਸੇਵਾ ਕੀਤੀ। ਔਰ 2014 ਦੇ ਵਿੱਚ ਜਦੋਂ ਬਾਬਾ ਤੇਜਾ ਸਿੰਘ ਜੀ ਮਹਾਰਾਜ ਜੀ ਨੇ ਇਸ ਸਰੀਰ ਦਾ ਪਰਿਤਿਆਗ ਕੀਤਾ, ਇਹ ਭਾਈ ਦਇਆ ਸਿੰਘ ਤੋਂ ਜਿਹੜੀ ਸੰਪਰਦਾ ਚੱਲੀ ਉਹਦੇ ਮੁਖੀ ਬਣੇ। ਮੈਂ ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਵੀ ਉਸ ਥੋੜ੍ਹੇ ਸਮੇਂ ਦੇ ਦੌਰਾਨ, ਉਹ ਜਿਵੇਂ ਕਹਿੰਦੇ ਹੁੰਦੇ ਨੇ ਵੀ ਮਹਾਂਪੁਰਖਾਂ ਨੂੰ ਪਤਾ ਸੀ ਵੀ ਘੱਟ ਸਮਾਂ ਐਡੇ ਕੰਮ ਇਹਨਾਂ ਨੇ ਕੀਤੇ ਨੇ, ਮੇਰੇ ਖਿਆਲ ਦੇ ਵਿੱਚ ਉਹ ਬਹੁਤ ਲੰਬਾ ਸਮਾਂ ਲੱਗੂ।
ਜੇ ਆਪਾਂ ਗਿਣਤੀ ਕਰੀਏ ਕੰਮਾਂ ਦੀ ਤਾਂ ਕਿਹੜੇ ਕਿਹੜੇ ਕੰਮ ਹੋ ਸਕਦੇ ਨੇ?
ਦੇਖੋ, ਸਭ ਤੋਂ ਵੱਡੀ ਗੱਲ, ਔਰ ਇਹਨਾਂ ਨੇ ਜਿਹੜਾ ਈਸ਼ਰ ਮਾਈਕਰੋ ਮੀਡੀਆ ਬਣਾਇਆ, ਮੈਨੂੰ ਯਾਦ ਆ, ਮੈਨੂੰ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਉਹਨਾਂ ਨੇ ਇਹਨਾਂ ਦਾ ਫੋਨ ਮੰਗਿਆ। ਬਾਬਾ ਜੀ ਕਿੱਦਾਂ? ਕਹਿੰਦੇ ਵੀ ਮੈਂ ਕੋਈ ਇਹਨਾਂ ਦੀ ਗੱਲ ਕਰਨੀ ਆ। ਔਰ ਕਹਿੰਦੇ ਜਿਹੜਾ ਇਹਨਾਂ ਨੇ ਉਹ ਈਸ਼ਰ ਮਾਈਕਰੋ ਮੀਡੀਆ ਬਣਾਇਆ ਬਈ, ਕਹਿੰਦੇ ਲਾਪਰਾਂ ਵੀ ਬਹੁਤ ਵੱਡਾ, ਉਹ ਸਿੱਖ ਕੌਮ ਨੂੰ ਇੱਕ ਵੱਡੀ ਦੇਣ ਆ। ਇੱਕ ਸੁਣ ਮੈਂ ਹੋਰ ਗੱਲ ਦੱਸਦਾ, ਕਰੋਨਾ ਦਾ ਸਮਾਂ ਸੀ, ਔਰ ਉਸ ਕਰੋਨਾ ਕਾਲ ਦੇ ਵਿੱਚ ਇਹਨਾਂ ਨੇ, ਮੈਨੂੰ ਯਾਦ ਆ, ਆਪਣਾ ਆਹ ਹਸਪਤਾਲ, ਡਿਪਟੀ ਕਮਿਸ਼ਨਰ ਉਸ ਸਮੇਂ ਲੁਧਿਆਣਾ, ਮੈਂ ਵੀ ਉਹਨਾਂ ਦੇ ਨਾਲ ਆਇਆ ਸੀ, ਸਾਡੀ ਕਾਂਗਰਸੀ ਗਵਰਨਮੈਂਟ ਸੀ। ਸੰਜੀਵ ਜੀ, ਸਾਰਾ ਹਸਪਤਾਲ ਇਹਨਾਂ ਨੇ ਕਰੋਨਾ ਨੂੰ ਦਿੱਤਾ ਸੀ। ਉਦੋਂ ਕਰੋਨਾ ਤੋਂ ਲੋਕ ਭੱਜਦੇ ਸੀ। ਔਰ ਇੱਥੇ ਹੀ ਬਸ ਨਹੀਂ, 10,000 ਤਕਰੀਬਨ ਰੋਜ਼ ਖਾਣਾ ਪੈਕ ਕਰਕੇ ਇਹ ਲੁਧਿਆਣੇ ਮਤਲਬ ਵੱਖ-ਵੱਖ ਸੰਗਠਨਾਂ ਤੇ ਜਿੱਥੇ ਮਤਲਬ ਕਹਿੰਦੇ ਸੀ ਉਹ ਭੇਜਦੇ ਸੀ। ਔਰ ਉਹ ਤੋਂ ਇਲਾਵਾ ਵੀ ਆ ਤੁਸੀਂ ਆਪਣਾ ਜਿਹੜਾ ਸੰਤ ਮਹਾਰਾਜ ਬਾਬਾ ਈਸ਼ਰ ਸਿੰਘ ਦੀ ਯਾਦ ਦੇ ਵਿੱਚ ਹਸਪਤਾਲ ਬਣਿਆ ਹੋਇਆ, ਔਰ ਇਹਦੇ ਤੇ ਮੇਰੇ ਖਿਆਲ ਦੇ ਵਿੱਚ ਜੇ ਮੈਂ ਕਹਿਦਾ ਵੀ ਤਕਰੀਬਨ 15 ਤੋਂ 20 ਕਰੋੜ ਰੁਪਈਆ ਲਾ ਕੇ ਹਸਪਤਾਲ ਉਚਾਰੀ ਕੀਤਾ, ਅੱਜ ਇਹ ਬੁਲੰਦੀਆਂ ਛੂੰਹਦਾ। ਔਰ ਰਾੜਾ ਸਾਹਿਬ ਕਾਲਜ ਜਿੱਥੋਂ ਅਸੀਂ ਪੜ੍ਹੇ ਹਾਂ, ਚਲੋ ਮੈਂ ਵੀ ਕਈ ਵਾਰ ਹੱਸਦਿਆਂ ਨੇ ਕਹਿ ਦੇਣਾ, ਉਹ ਕਹਿੰਦੇ ਵੀ ਤੁਸੀਂ ਵੀ ਸਰਕਾਰ ਤੋਂ ਲਿਆਓ, ਜਿੰਨੇ ਤੁਸੀਂ ਲਿਆਓਗੇ ਬਈ ਮੈਂ ਉਦੋਂ ਵੱਧ ਪੈਸੇ ਦਊਂ। ਸਰਕਾਰੀ ਕਾਲਜ ਆ, ਲੇਕਿਨ ਫਿਰ ਵੀ ਪ੍ਰਿੰਸੀਪਲ ਸਾਹਿਬ ਨੇ ਜਾਂ ਹੋਰ ਜਿਨ੍ਹਾਂ ਨੇ ਜਿੰਨੇ ਪੈਸੇ ਮੰਗਣੇ ਦੇਣੇ। ਔਰ ਜਿਹੜੇ ਸਮਾਜ ਸੇਵੀ ਕੰਮ ਸੀ, ਜਾਂ ਤੁਸੀਂ ਲਾ ਲਓ ਆਲੇ ਦੁਆਲੇ ਦੇ ਸਕੂਲ, ਉਹਨਾਂ ਦੇ ਵਿੱਚ ਵਜ਼ੀਫੇ। ਇੱਕ ਹਾਂ, ਮੇਰੇ ਗੱਲ ਹੋਰ ਯਾਦ ਆ ਗਈ, ਗੁਰੂ ਨਾਨਕ ਪਾਤਸ਼ਾਹ ਦੇ 550 ਸਾਲਾ ਜਿਹਾ ਮਨਾਇਆ ਗਿਆ ਆ ਜਿਹੜਾ ਲੰਗਰ, ਜਿਹਦੀ ਸਜਾਵਟ ਤੇ ਬਨਾਵਟ, ਜਿਹਦੀ ਇਮਾਰਤ, ਉਹ ਵੀ ਇਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ, ਤੁਸੀਂ ਦੇਖਦੇ ਹੋ ਵੀ ਤਕਰੀਬਨ ਮੇਰੇ ਖਿਆਲ ਦੇ ਵਿੱਚ 10,000 ਬੰਦਾ ਇੱਥੇ ਬੈਠ ਕੇ ਲੰਗਰ ਛਕ ਰਿਹਾ ਉਹ ਵੀ। ਔਰ ਮੈਂ ਮੇਰੇ ਖਿਆਲ ਦੇ ਵਿੱਚ ਸੰਜੀਵ ਜੀ ਗਿਣਨ ਵਾਲੇ ਹੈ ਨਹੀਂ ਵੀ ਜਿੰਨੇ ਉਹ ਲੁਕਾਈ ਲਈ ਮਤਲਬ ਇੱਥੇ ਕੰਮ ਕਰਕੇ ਨਾ। ਹੁਣ ਤੁਸੀਂ ਦੇਖ ਲਓ ਵੀ ਕਿੰਨੀਆਂ ਸਾਨਾ ਬਿਲਡਿੰਗਾਂ, ਪਾਰਕ ਹੋਰ।
ਬੜਾ ਨਵੀਨੀਕਰਨ ਹੋਇਆ ਸਾਰੇ ਗੁਰਦੁਆਰਾ ਸਾਹਿਬ ਦਾ, ਜੇ ਆਪਾਂ ਬਿਲਡਿੰਗ ਸਾਰੀਆਂ ਦਾ।
ਜੇ ਮੈਂ ਇਹੀ ਕਹਿਣਾ ਵੀ ਜੇ ਪ੍ਰਮਾਤਮਾ ਉਹਨਾਂ ਨੂੰ ਹੋਰ ਸਮਾਂ ਦਿੰਦਾ, ਜਿਹੜੇ ਉਹਨਾਂ ਨੇ ਕੰਮ ਕਰ ਦੇਣੇ ਸੀ, ਮੇਰੇ ਖਿਆਲ ਦੇ ਵਿੱਚ ਉਹ ਬਹੁਤ ਹੀ ਘੱਟ ਲੋਕਾਂ ਦੇ ਹਿੱਸਿਆਂ ਦੇ ਵਿੱਚ ਆਉਂਦੇ।
Thank you ਜੀ। ਸੋ ਇਹ ਸਨ ਸਰਦਾਰ ਗੁਰਦੇਵ ਸਿੰਘ ਲਾਪਰਾਂ, ਜਿਹੜੇ ਕਿ ਜਿੱਥੇ ਸਿਆਸੀ ਲੀਡਰ ਵੀ ਨੇ, ਉੱਥੇ ਸਿੱਖ ਬੁੱਧੀਜੀਵੀ ਵੀ ਨੇ। ਸੋ ਜੁੜੇ ਰਹੋ ਸਾਡੇ ਨਾਲ, ਦਿੰਦੇ ਰਹਾਂਗੇ ਸ੍ਰੀ ਗੁਰਦੁਆਰਾ ਸ੍ਰੀ ਕਰਮਸਰ ਸਾਹਿਬ ਤੋਂ ਹੋਰ ਵੀ ਅਪਡੇਟਸ।